ਸਵਾਲ ਆਇਆ ਵੀ ਜਾਪ ਸਾਹਿਬ ਵਿੱਚ ਇੱਕ ਸੌ ਨੜਿਨਵੇਂ ਪੌੜੀਆਂ, ਪੌੜੀਆਂ ਨਹੀਂ ਨੇ ਜੀ, ਇਹ ਛੰਦ ਨੇ, ਬੰਦ ਨੇ, ਬੰਦ ਨੇ। ਇੱਕ ਸੌ ਨੜਿਨਵੇਂ ਪੌੜੀਆਂ ਜਪਜੀ ਸਾਹਿਬ ਦੇ ਵਿੱਚ ਨੇ। ਇਹ ਗੁਰੂ ਸਾਹਿਬ ਦੀ ਮੌਜ ਹੈ ਜੀ, ਜੋ ਉਹਨਾਂ ਨੇ ਬਾਣੀਆਂ ਜਿੰਨੀਆਂ ਜੋ ਲਿਖਣਾ ਸੀ ਉਹ ਉਹਨਾਂ ਨੇ ਲਿਖਿਆ ਜੀ। ਵਾਹ ਜੀ। ਅਗਲਾ ਬੜਾ ਪਿਆਰਾ ਸਵਾਲ ਹੈ ਜੀ, What is the right way for Waheguru Simran? ਮੈਂ ਬਾਰ-ਬਾਰ ਕਹਿਣਾ ਵੀ ਜਿਹੜਾ ਵੀ ਸਵਾਲ ਆਏ ਕਿਹਨੂੰ ਪੁੱਛਣਾ ਚਾਹੀਦਾ ਜੀ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਤੇ ਨਹੀਂ ਲਿਖਿਆ ਸਿਮਰਨ ਕਿਵੇਂ ਕਰਨਾ ਹੈ। ਮੈਂ ਬੜਾ ਹੈਰਾਨ ਹੁੰਨਾ, ਅਸੀਂ ਕਈ ਵਾਰੀ ਕਹਿੰਦੇ ਹਾਂ ਬੈਠ ਕੇ ਸਿਮਰਨ ਕਰਨਾ ਹੈ, ਸਾਹ ਉੱਤੇ ਲਿਜਾਣਾ ਹੈ, ਸਾਹ ਥੱਲੇ ਲਿਆਉਣਾ ਹੈ। ਇਹ ਗਲਤ ਨਹੀਂ ਹੈ, ਪਰ ਗੁਰੂ ਸਾਹਿਬ ਨੇ ਐਵੇਂ ਨਹੀਂ ਕਿਹਾ। ਇਹ ਮੇਰਾ ਅਨੁਭਵ ਤੇ ਮੈਂ ਸੁਣਾ ਦਿੱਤਾ, ਕਿਸੇ ਦਾ ਅਨੁਭਵ ਉਹਨੇ ਸੁਣਾ ਦਿੱਤਾ, ਪਰ ਗੁਰੂ ਸਾਹਿਬ ਕਹਿੰਦੇ ਨੇ ਸਿਮਰਨ ਕਿਵੇਂ ਕਰਨਾ ਹੈ ਜੀ। ਸਾਸ ਸਾਸ ਸਿਮਰੋ ਮਾਰਗ ਚਲਤ ਹਰੇ ਹਰ ਗਾਈਐ। ਸਿਮਰਨ ਕਿਵੇਂ ਕਰ ਰਹੇ ਹਾਂ? ਮਾਰਗ ਚਲਤ ਹਰੇ ਹਰ ਗਾਈਐ। ਪੌੜੀਆਂ ਚੜ੍ਹ ਕੇ ਆਏ ਆ ਨਾ, ਪੌੜੀਆਂ ਚੜ੍ਹਦੇ ਅਸੀਂ ਕੀ ਕਰ ਰਹੇ ਸੀ? ਗੱਲਾਂ ਕਰ ਰਹੇ ਸੀ ਜਾਂ ਮਨ 'ਚ ਕੋਈ ਹੋਰ ਫੁਰਨੇ 'ਚ। ਤੁਸੀਂ ਇਕੱਲੇ ਅੱਜ ਉਤਰਨਾ, ਹੁਣ ਪੌੜੀਆਂ ਉਤਰੋਗੇ ਨਾ, ਕਿਸੇ ਨਾਲ ਗੱਲ ਨਾ ਕਰਨਾ, ਪੌੜੀਆਂ ਉਤਰਦੇ ਉਤਰਦੇ ਵੀ ਸਿਮਰਨ ਹੋ ਸਕਦਾ ਹੈ। ਕਿਵੇਂ ਜੀ? ਕਿਵੇਂ ਹੋਏਗਾ ਜੀ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੁਰਦੇ ਤੁਰਦੇ ਸਿਮਰਨ ਹੋ ਸਕਦਾ ਹੈ। ਸੰਤ ਅਤਰ ਸਿੰਘ ਜੀ ਮਹਾਰਾਜ ਬੜੇ ਬਹੁਤ ਮਹਾਨ ਵਿੱਦਿਆ ਉਹਨਾਂ ਨੇ ਕੌਮ ਵਿੱਚ ਬੜੀ ਪ੍ਰਚਾਰੀ, ਬੜੂ ਸਾਹਿਬ ਦਾ ਆਪਾਂ ਸੁਣਦੇ ਹਾਂ। ਉਹਨਾਂ ਦੀ ਜੀਵਨੀ ਵਿੱਚ ਆਉਂਦਾ ਬੜਾ ਪੈਦਲ ਤੁਰਦੇ ਸੀ ਤੇ ਪੈਦਲ ਤੁਰਦੇ ਇੱਕ ਪੈਰ ਨਾਲ ਵਾਹ, ਦੂਜੇ ਨਾਲ ਗੁਰੂ। ਮੈਨੂੰ ਕੋਈ ਕਹਿੰਦਾ ਨਾ ਜੀ ਸਿਮਰਨ ਦਾ ਟਾਈਮ ਨਹੀਂ ਮਿਲਦਾ, ਮੈਂ ਕਹਿੰਦਾ ਤੁਰਦੇ ਹੋ ਨਾ ਸਿਮਰਨ ਕਰ ਲਿਆ ਕਰੋ, ਪੌੜੀਆਂ ਚੜ੍ਹਦੇ ਉਤਰਦੇ ਹੋ ਸਿਮਰਨ ਕਰ ਲਿਆ ਕਰੋ। ਸਿਮਰਨ ਦਾ ਤਰੀਕਾ, ਸਿਮਰਨ ਦਾ ਮਤਲਬ ਯਾਦ, ਹਰ ਵੇਲੇ ਪਰਮਾਤਮਾ ਨੂੰ ਯਾਦ ਕਰਨਾ। ਮਾਤਾਵਾਂ ਬੀਬੀਆਂ ਨੂੰ ਮੈਂ ਬੇਨਤੀ ਕਰਦਾ, ਜਦੋਂ ਰਸੋਈ ਵਿੱਚ ਭੋਜਨ ਬਣਾ ਰਹੇ ਹਾਂ, ਤੁਸੀਂ ਜੇ ਕਦੇ ਫੁਲਕਾ ਵੇਲੋ ਨਾ ਤੇ ਆਲੇ ਦੁਆਲੇ ਸ਼ਾਂਤੀ ਹੋਵੇ ਤੇ ਧਿਆਨ ਕਰਨਾ, ਉਹ ਸਿਆਣੀਆਂ ਬੀਬੀਆਂ ਦਾ ਜਿਹੜਾ ਫੁਲਕਾ ਨਾਲ ਨਾਲ ਘੁੰਮਣਾ ਘੁੰਮਣ ਲੱਗ ਪੈਂਦਾ। ਸਾਡੇ ਵਰਗਿਆਂ ਕੋਲ ਸਿੱਧਾ ਹੀ ਹੁੰਦਾ, ਅਸੀਂ ਧੂੜਾ ਹੀ ਲਾਉਂਦੇ ਰਹਿ ਜਾਂਦੇ ਹਾਂ, ਪਰ ਐਕਸਪਰਟ ਬੀਬੀਆਂ ਕਰਦੀਆਂ ਨੇ, ਉਹ ਘੁੰਮਦਾ ਹੈ ਨਾਲ ਨਾਲ, ਘੁੰਮਦਾ ਘੁੰਮਦਾ ਹੋ ਜਾਂਦਾ। ਉਹਦੇ 'ਚ ਵੀ ਆਵਾਜ਼ ਆਉਂਦੀ ਜੇ ਵਾਹਿਗੁਰੂ ਵਾਹਿਗੁਰੂ ਦੀ। ਸੁਣ ਕੇ ਦੇਖਣਾ ਜੀ।
ਹਰ ਚੀਜ਼ ਇਹ ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ, ਬਿਨ ਹਰ ਜਾਪਤ ਹੈ ਨਹੀਂ ਔਰ। ਸਾਰੀ ਕੁਦਰਤ ਹਰ ਵੇਲੇ ਸਿਮਰਨ ਕਰ ਰਹੀ ਹੈ, ਮਨਾ ਤੂੰ ਵੀ ਕਰ। ਹਰ ਹਰ ਥਾਂ ਅਸੀਂ ਪਰਮਾਤਮਾ ਦੀ ਯਾਦ ਕਰਨਾ ਹੀ ਸਿਮਰਨ ਹੈ। ਤੇ ਕੇਵਲ ਵਾਹਿਗੁਰੂ ਵਾਹਿਗੁਰੂ ਰਟਨ ਕਰਨਾ ਨਹੀਂ, ਬਸ ਉਹਨੂੰ ਯਾਦ ਕਰਨਾ। ਸਿਮਰਨ ਯਾਦ ਹੈ। ਮੈਂ ਤੁਹਾਡੇ ਨਾਲ ਗੱਲ ਕਰਦਾ ਕਰਦਾ ਆਪਣੀ ਬੇਟੀ ਨੂੰ ਯਾਦ ਕਰ ਲਿਆ, ਤੁਹਾਨੂੰ ਪਤਾ ਹੀ ਨਹੀਂ ਲੱਗਿਆ ਮੈਂ ਗੱਲ ਵੀ ਕਰਦਾ ਪਿਆ ਵਾਂ, ਯਾਦ ਵੀ ਕਰ ਲਿਆ। ਪਾਤਸ਼ਾਹ ਬਾਣੀ 'ਚ ਕਹਿੰਦੇ ਨੇ, ਬੜਾ ਕਮਾਲ ਦਾ ਸ਼ਬਦ, ਆ ਨੀਲੇ ਕਾਗਦ ਕਾਟੀਲੇ ਗੂਡੀ ਆਕਾਸ਼ ਮਦੇ ਭਰਮੀ ਅਲੇ। ਫਿਰ ਹੌਲੀ ਹੌਲੀ ਪੜ੍ਹੀਏ ਜੀ। ਆ ਨੀਲੇ ਕਾਗਦ, ਬੱਚੇ ਕਾਗਜ਼ ਲੈ ਕੇ ਆਉਂਦੇ ਨੇ, ਕਾਟੀ ਲੈ ਗੁੱਡੀ, ਅੱਜ ਕੱਲ੍ਹ ਬਣੀ ਬਣਾਈ ਮਿਲ ਜਾਂਦੀ ਹੈ, ਪਹਿਲਾਂ ਕੱਟ ਕੇ ਆਪ ਬਣਾਉਂਦੇ ਸੀ। ਮੈਨੂੰ ਆਪਣਾ ਬਚਪਨ ਯਾਦ ਹੈ, ਉਹ ਤੀਲਾ, ਝਾੜੂ ਵਾਲਾ ਤੀਲਾ ਲੈ ਕੇ ਨਾ ਉਹਦੇ ਨਾਲ ਗੁੱਡੀ ਬਣਾਉਂਦੇ ਹੁੰਦੇ ਸੀ। ਆਕਾਸ਼ ਮਦੇ ਭਰਮੀ ਅਲੇ, ਕਹਿੰਦੇ ਨੇ ਪੰਚ ਜਨਾ ਸਿਉ ਬਾਤ ਬਤਊਆ ਚੀਤ ਸਡੋਰੀ। ਜਿਵੇਂ ਬੱਚਾ ਗੱਲਾਂ ਕਰਦੇ ਹੋਏ ਵੀ ਆਪਣਾ ਚਿੱਤ ਡੋਰੀ 'ਚ ਰੱਖਦਾ ਹੈ, ਉਵੇਂ ਅਸੀਂ ਸਾਰੇ ਕੰਮ ਕਰਦੇ ਕਰਦੇ ਵੀ ਆਪਣਾ ਚਿੱਤ ਪਰਮਾਤਮਾ ਦੇ ਵਿੱਚ ਜੋੜ ਸਕਦੇ ਹਾਂ। ਇਹੀ ਤਰੀਕਾ ਹੈ ਜੀ ਸਿਮਰਨ ਦਾ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਹੱਥ ਪੈਰ ਕੰਮ ਕਰਦੇ ਰਹਿਣ ਤੇ ਚਿੱਤ ਜਿਹੜਾ ਹੈ ਪਰਮਾਤਮਾ ਨਾਲ ਜੁੜ ਜਾਏ।